ਗੁਰੂ ਗੋਬਿੰਦ ਸਿੰਘ ਆਏ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਸੀ ਮੈਂ ਕਰਨ ਕੀ ਆਇਆ, ਯਾਦ ਰੱਖਿਓ ਪੰਥ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ। ਮੇਰੀ ਫਿਰ ਦੁਹਾਈ ਹੈ, ਕਿਉਂਕਿ ਜਿਹੜੇ ਅੰਮ੍ਰਿਤ ਨਹੀਂ ਛਕਦੇ ਕਿ ਗੁਰੂ ਨਾਨਕ ਸਾਹਿਬ ਦੇ ਸਿੱਖ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਖਾਲਸਾ ਜੀ, ਖਾਲਸਾ ਗੁਰੂ ਗੁਰੂ ਨਾਨਕ ਸਾਹਿਬ ਦਾ ਸਾਜਿਆ ਹੋਇਆ। ਵਿਦਵਾਨ ਕਹਿੰਦੇ ਆ ਜਿਹੜੀ ਫੌਲਾਦ ਦੀ ਖੰਡਾ, ਜਿਹੜੇ ਲੋਹੇ ਦੇ ਖੰਡੇ ਨਾਲ ਅੰਮ੍ਰਿਤ ਸੰਚਾਰ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ, ਉਸ ਖੰਡੇ ਦਾ ਫੌਲਾਦ ਉਹ ਲੋਹਾ ਗੁਰੂ ਨਾਨਕ ਸਾਹਿਬ ਨੇ ਤਿਆਰ ਕੀਤਾ ਸੀ। ਕਹਿੰਦਾ ਜਿਹੜੇ ਖਾਲਸੇ ਦੇ ਰੂਪ 'ਚ ਫਲ ਲੱਗਾ ਵਿਸਾਖੀ ਨੂੰ, ਉਸ ਫਲ ਦਾ ਬੀਜ ਬੀਜਣ ਵਾਲੇ ਗੁਰੂ ਨਾਨਕ ਸਾਹਿਬ ਨੇ ਬਾਕੀ ਨੌ ਪਾਤਸ਼ਾਹਾਂ ਨੂੰ ਉਹਨੂੰ ਪਾਲਿਆ ਹੈ। ਹਜ਼ੂਰ ਗੁਰੂ ਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਦੱਸਿਆ ਮੈਂ ਕਾਹਦੇ ਲਈ ਆਇਆ। ਉਹਨਾਂ ਨੇ ਫਰਮਾਇਆ ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਚਲਾਇਓ, ਕੁਬੁੱਧ ਕਰਨ ਤੇ ਲੋਕ ਹਟਾਇਓ। ਮਹਾਰਾਜ ਕਹਿੰਦੇ ਨੇ ਮੈਂ ਆਇਆ ਯਹੀ ਕਾਜ ਧਰਾ ਹਮ ਜਨਮ, ਸਮਝ ਲਿਓ ਸਾਧੂ ਸਮ ਮਨਮੰਗ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਬਰ ਕੋ ਮੂਲ ਉਪਾਰਨ। ਬਚਿੱਤਰ ਨਾਟਕ ਜਦੋਂ ਅਸੀਂ ਇਹ ਪੜ੍ਹਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਇਹ ਬਚਨ ਕਹਿੰਦੇ ਆ, ਆ ਸ਼ਬਦ ਹੈ, ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਕੀ ਪਠਾਇਓ? ਅਕਾਲ ਪੁਰਖ ਵਾਚ। ਉੱਥੇ ਮਹਾਰਾਜ ਨੇ ਲਿਖਿਆ ਅਕਾਲ ਪੁਰਖ ਵਾਚ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਭੇਜਣ ਲੱਗਾ ਹਾਂ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕੋ ਛਾਜਾ, ਜਹਾਂ ਤਹਾਂ ਤੁਮ ਧਰਮ ਚਲਾਏ। ਇਸ ਤਾਂ ਪਾਠ ਸੀ, ਕੁਬੁੱਧ ਕਰਨ ਤੇ ਲੋਕ ਹਟਾਏ। ਅੱਗੇ ਮਹਾਰਾਜ ਕਹਿੰਦੇ ਨੇ ਠਾਢ ਭਇਓ ਮੈਂ ਜੋਰ ਕਰ, ਹੱਥ ਜੋੜ ਕੇ ਮੈਂ ਖੜਾ ਹੋ ਗਿਆ। ਵਾਹਿਗੁਰੂ ਜੀ ਯਾਦ ਰੱਖਿਓ, ਏਦੂ ਵੱਡੀ ਨਿਰਮਾਣਤਾ ਕਿਵੇਂ ਮਿਲੇਗੀ? ਠਾਢ ਭਇਓ ਮੈਂ ਜੋਰ ਕਰ, ਪੰਥ ਬਚਨ ਕਹਾ ਸਿਰ ਨਾਏ, ਸਿਰ ਝੁਕਾ ਕੇ ਕਿਹਾ ਪੰਥ ਚਲਾ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਪੰਥ ਚੱਲੇਗਾ, ਗੁਰੂ ਨਾਨਕ ਸਾਹਿਬ ਦਾ ਪੰਥ ਦੁਨੀਆ 'ਚ ਪ੍ਰਗਟ ਹੋਵੇਗਾ, ਮੇਰੀ ਕਮਾਈ ਨਾਲ ਨਹੀਂ ਹੋਣਾ, ਤੇਰੀ ਬਖਸ਼ਿਸ਼ ਨਾਲ ਚੱਲੇਗਾ। ਤਾਂ ਮੈਂ ਕਹਿੰਦਾ ਇਸ ਗੱਲ ਨੂੰ ਭੁੱਲਿਓ ਨਾ। ਫਿਰ ਮੇਰੀ ਅਰਜ਼ ਏ, ਇਹ ਇਹ ਕੋਈ ਕਵਿਤਾ ਨਹੀਂ, ਕਵੀ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ, ਮੈਂ ਵਾਹਿਗੁਰੂ ਜੀ ਨੂੰ ਕਹਿ ਆ ਸਿੱਖੋ ਕਿ ਪੰਥ ਚੱਲੇਗਾ, ਸਹਾਇਤਾ ਉਹ ਕਰੇਗਾ, ਸਹਾਇਤਾ ਕਰਨ ਵਾਲੇ ਨੂੰ ਭੁੱਲਿਓ ਨਾ। ਪੰਥ ਚਲੇ ਜਗਤ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਸਮਾਂ ਆਇਆ ਜਿਹੜਾ ਮਹਾਰਾਜ ਨੇ ਖਾਲਸਾ ਸਾਜਿਆ, ਵਿਸਾਖੀ ਦਾ ਦਿਨ ਆ ਗਿਆ। ਆਪ ਸਭ ਨੂੰ ਪਤਾ, ਵਿਦਵਾਨ ਸਾਰੇ ਦੱਸਦੇ ਆ ਅੱਸੀ ਹਜ਼ਾਰ ਦੇ ਕਰੀਬ ਇਕੱਠ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਿਰਪਾਨ ਨੰਗੀ ਲਿਆਂਦੀ। ਉਸ ਤੋਂ ਪਹਿਲਾਂ ਦੇਵੀ ਦਾ ਜ਼ਿਕਰ ਵੀ ਆਉਂਦਾ, ਚਲੋ ਜੀ, ਪਰ ਸਾਧਨਾ ਜਿਹੜੀ ਉਹ ਕੁਝ ਹੋਰ ਹੀ ਰੂਪ ਸੀ। ਅੱਜ ਮਹਾਰਾਜ ਜੀ ਨੇ ਕਿਹਾ ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ।
ਦੂਜੀ ਵਾਰ ਫਿਰ ਆਵਾਜ਼ ਦਿੱਤੀ, ਇਤਿਹਾਸ ਕਹਿੰਦਾ ਤੀਜੀ ਆਵਾਜ਼ ਦਿੱਤੀ। ਹੁਣ ਜਿਹੜੇ ਹੁਣ ਮੈਨੂੰ ਬੜੀ ਹੈਰਾਨਗੀ ਹੁੰਦੀ ਏ, ਜਿਹੜੇ ਕਹਿੰਦੇ ਮਹਾਰਾਜ ਨੇ ਪੰਜ ਪਿਆਰੇ ਚੁਣ ਲਏ, ਗੁਰਮੁਖੋ ਚੁਣਨ ਵਿੱਚ ਤੇ ਸਿਰ ਭੇਟ ਕਾ ਫਰਕ ਏ। ਜਿਹੜਾ ਬੰਦਾ ਸਵੇਰੇ ਚੁਣਿਆ ਜਾਂਦਾ ਉਹਨੂੰ ਰਾਤੀ ਕਿਹਾ ਜਾਂਦਾ ਕੱਪੜੇ ਕੁਪੜੇ ਪਾ ਲਈ, ਸਵੇਰੇ ਤੈਨੂੰ ਬਣਾ ਦੇਣਾ। ਇਸ ਤਰ੍ਹਾਂ ਹੀ ਹੈ ਨਾ, ਇਹ ਇਸ ਤਰ੍ਹਾਂ ਹੀ ਹੁੰਦਾ ਪੰਜਾਬ 'ਚ ਵੀ, ਉਹ ਰਾਤੀ ਕੱਪੜੇ ਸਾਰੇ ਪਾ ਗਏ ਹੁੰਦੇ ਆ, ਜਿਹਦੀ ਪਰਚੀ ਨਿਕਲਣ ਪਤਾ ਹੁੰਦਾ। ਯਾਦ ਰੱਖਿਓ, ਉੱਥੇ ਚੁਣਨਾ ਸ਼ਬਦ ਜਦੋਂ ਮੈਂ ਕਹਿੰਦਾ ਪੰਜ ਪਿਆਰੇ ਚੁਣੇ, ਉਹ ਗੁਰਮੁਖੋ ਠੀਕ ਹੈ ਚੁਣੇ ਕਿ ਮੈਂ ਵੀ ਲਫ਼ਜ਼ ਵਰਤਣਾ, ਪੰਜ ਪਿਆਰਿਆਂ ਸਾਹਮਣੇ ਉਹਨਾਂ ਰਾਤ ਥੋੜਾ ਤਿਆਰੀ ਹੋ ਗਈ ਵੀ ਸਵੇਰੇ ਆਹ ਲੈਣਾ ਆਹ ਲੈਣਾ। ਉਹ ਨਹੀਂ ਪਿਆਰਿਓ, ਉੱਥੇ ਸ੍ਰੀ ਸਾਹਿਬ ਨਗਨ ਕਰਕੇ ਸਰਦਾਰ ਕਪੂਰ ਸਿੰਘ ਗੱਲ ਕਹਿੰਦੇ ਹੁੰਦੇ ਸਨ ਵੀ ਬੱਕਰੇ ਵੱਡੇ ਕਿ ਸਿੱਖਾਂ ਦੇ ਸਿਰ ਲਾਹੇ। ਇਸ ਤਰ੍ਹਾਂ ਦੀਆਂ ਇਤਿਹਾਸ ਵਿੱਚ ਕਈ ਗੱਲਾਂ। ਉਹ ਮੈਨੂੰ ਗੱਲ ਉਹਨਾਂ ਦੀ ਬੜੀ ਚੰਗੀ ਲੱਗੀ। ਉਂਝ ਕੋਈ ਤਾਂ ਕਹਿੰਦੇ ਸਾਹਮਣੇ ਕੀਤਾ ਹੀ ਸਭ ਕੁਝ। ਉਹ ਕਹਿੰਦੇ ਆ ਵੀ ਜਿਹੜਾ ਕੰਮ ਗੁਰੂ ਨੇ ਤੰਬੂ 'ਚ ਕੀਤਾ ਤੁਸੀਂ ਕਲਮਾਂ ਨਾਲ ਕਿਉਂ ਪਾੜ ਪਾੜ ਕੇ ਵੇਖੀ ਜਾਂਦੇ ਹੋ? ਜਿਹੜਾ ਉਹਨੇ ਬਾਹਰ ਕੀਤਾ ਬਾਹਰ ਕੀਤਾ, ਤੁਸੀਂ ਐਵੇਂ ਉਹਨੂੰ ਪਾੜੀ ਜਾਂਦੇ ਹੋ। ਸਾਨੂੰ ਇਹਨੂੰ ਪਤਾ ਵੀ ਗੁਰੂ ਗੋਬਿੰਦ ਸਿੰਘ ਨੰਗੀ ਕਿਰਪਾਨ ਲੈ ਕੇ ਆਏ, ਸਿੱਖ ਨੂੰ ਕਿਹਾ ਸੀਸ ਦਿਓ। ਤੀਜੀ ਆਵਾਜ਼ ਤੇ ਭਾਈ ਦਇਆ ਸਿੰਘ ਜੀ ਖੜੇ, ਭਾਈ ਦਇਆ ਸਿੰਘ ਕਹਾਂਗਾ, ਖੜੇ ਹੋ ਗਏ, ਸੱਚੇ ਪਾਤਸ਼ਾਹ ਤੇਰਾ ਹੈ, ਮੇਰਾ ਕੁਛ ਨਹੀਂ, ਇਹ ਸੀਸ ਤੇਰਾ ਤੁਹਾਡੀ ਭੇਟਾ ਹੈ। ਇਤਿਹਾਸ ਕਹਿੰਦਾ ਕਿਰਪਾਨ ਚੱਲਣ ਦੀ ਆਵਾਜ਼ ਸੁਣਾਈ ਦਿੱਤੀ ਤੇ ਬਾਹਰ ਖੂਨ ਨਾਲ ਭਿੱਜੀ ਕਿਰਪਾਨ ਲੈ ਕੇ ਆਏ। ਪਿਆਰਿਓ, ਪੰਜ ਬੱਕਰੇ ਝਟਕਾਏ ਹੁੰਦੇ ਬੰਦੇ ਨੂੰ ਪਤਾ ਹੀ ਖੱਲ ਕਿੱਥੇ ਸੱਟਣੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੀ ਕਰਨੀ ਤੇ ਸ਼ੱਕ ਨਹੀਂ ਕਰੀਦਾ। ਫਿਰ ਸਾਡੇ ਸਾਹਮਣੇ ਸਾਇੰਸ ਆ ਜਾਣੀ ਹੈ, ਵਾਹਿਗੁਰੂ ਮਹਾਰਾਜ ਨੇ ਭਾਈ ਦਇਆ ਸਿੰਘ ਉਹਨਾਂ ਨੂੰ। ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਤੇਜ ਪ੍ਰਤਾਪ, ਇਸ ਗੱਲ ਨੂੰ ਫਿਰ ਸੁਣਿਓ, ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਪੂਰਾ ਤੇਜ ਪ੍ਰਤਾਪ ਜਿੰਨਾ ਸੀ, ਮੇਰੀ ਫਿਰ ਅਰਜ਼, ਇਹਨੂੰ ਬਿਲਕੁਲ ਦੁਨਿਆਵੀ ਅਰਥ ਨਾ ਕਰੋ। ਦਸ ਪਾਤਸ਼ਾਹਾਂ ਦੀ ਅੱਗੇ ਰੂਹਾਨੀਅਤ ਦੀ ਪਰੰਪਰਾ ਤੋਰਨ ਦੀ ਜਿੰਨੀ ਸ਼ਕਤੀ ਸੀ, ਸਾਰੀ ਦੀ ਸਾਰੀ ਗੁਰੂ ਗੋਬਿੰਦ ਸਿੰਘ ਅੱਜ ਉਹਦੇ ਚ ਪਾ ਦਿੱਤੀ। ਜੋ ਇਕੱਠਾ ਸੀ ਨਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਖੰਡਾ ਬਾਟਾ, ਚਲੋ ਉਸ ਦਿਨ ਅਰਜ਼ ਕਰਾਂਗਾ, ਖੰਡਾ ਸਰਬਲੋਹ ਦਾ ਲਿਆ, ਬਾਟਾ ਸਰਬਲੋਹ ਦਾ ਲਿਆ, ਪਾਣੀ ਖੂਹ ਦਾ ਨਹੀਂ ਲਿਆ, ਜਲ ਸਤਿਗੁਰਾਂ ਨੇ ਸਤਲੁਜ ਦਾ ਲਿਆ, ਪਤਾਸੇ ਪਾਏ। ਗੁਰਮੁਖੋ, ਸਰਬਲੋਹ ਦਾ ਖੰਡਾ, ਸਰਬਲੋਹ ਦਾ ਬਾਟਾ, ਦਰਿਆ ਦਾ ਪਾਣੀ, ਪਤਾਸੇ ਤੇ ਖੁਦ ਗੁਰੂ ਗੋਬਿੰਦ ਸਿੰਘ। ਉਹ ਅੰਮ੍ਰਿਤ ਸੰਚਾਰ ਕਿਹੋ ਜਿਹਾ ਹੋਇਆ ਹੋਵੇਗਾ, ਸਿਰਫ ਉਹਦਾ ਪਤਾ ਪਿਆਰੇ ਦਇਆ ਸਿੰਘ ਨੂੰ ਹੀ ਹੈ।
ਮੇਰੀ ਫਿਰ ਅਰਜ਼ ਹੈ, ਮੈਂ ਵੈਸੇ ਯਤਨ ਕਰ ਰਿਹਾ ਵੀ ਉਦੋਂ ਬਾਅਦ ਮਹਾਰਾਜ ਪੰਜਾਂ 'ਚ ਲੱਗੇ ਕਿਤੇ। ਉਹ ਉਹ ਜਿਹੜੀ ਗੱਲ ਹੈ, ਮੇਰੀ ਫਿਰ ਅਰਜ਼ ਹੈ, ਕੀ ਹੋਇਆ ਉਸ ਵੇਲੇ, ਕਿਵੇਂ ਹੋਇਆ ਕੀ ਪੰਜਾਂ ਨੇ ਜਦੋਂ ਸਤਿਗੁਰੂ ਜੀ ਨੇ ਇਹ ਅੰਮ੍ਰਿਤ ਦੀ ਦਾਤ ਦਿੱਤੀ। ਚਲੋ ਇਹ ਕਿਹਾ ਜਾਂਦਾ ਵੀ ਮਹਾਰਾਜ ਨੇ ਛੱਟੇ ਮਾਰੇ, ਪਰ ਗੁਰਮੁਖੋ ਛਕਾਇਆ ਵੀ ਹੈ ਨਾ, ਕੱਲੇ ਛੱਟੇ ਮਾਰ ਕੇ ਤੇ ਖੜੇ ਨਹੀਂ ਕੀਤਾ। ਉਸ ਵਕਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਕਾਲ ਦੇ ਸੁੱਤ ਨੇ, ਅਕਾਲ ਦਾ ਸੁੱਤ ਕਹਾਂਗਾ, ਵਾਹਿਗੁਰੂ ਜੀ ਦੇ ਪੁੱਤਰ ਨੇ ਪੰਜਾਂ ਨੂੰ ਅੰਮ੍ਰਿਤ ਛਕਾਇਆ। ਪੰਜਾਂ ਦੇ ਨੇਤਰਾਂ 'ਚ, ਪੰਜਾਂ ਦੇ ਸੀਸ 'ਚ ਅੰਮ੍ਰਿਤ ਛਕਾ ਕੇ ਨਾ ਛੇਵੇਂ ਜਿਹਨੇ ਛਕਿਆ ਉਹ ਗੁਰੂ ਗੋਬਿੰਦ ਸਿੰਘ ਸਨ। ਛੇਵਾਂ ਕੌਣ ਸੀ ਜਿਹਨੇ ਛਕਿਆ? ਵਾਹਿਗੁਰੂ ਜੀ ਨੂੰ ਫਿਰ ਸਮਝਿਓ। ਹੁਣ ਕਈ ਇਹ ਵੀ ਕਹਿੰਦੇ ਆ ਜੀ ਮੈਂ ਨਾਂ ਨਹੀਂ ਲੈਣਾ, ਚਲੋ ਨਹੀਂ ਜੀ ਇਹ ਨਹੀਂ ਹੋ ਸਕਦਾ ਜੀ। ਗੁਰੂ ਸਾਹਿਬ ਜਿਵੇਂ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਭਾਈ ਲਹਿਣਾ ਜੀ ਮੱਥਾ ਟੇਕਦੇ ਰਹੇ, ਸੱਤ ਸਾਲ ਉਹ ਮੱਥਾ ਟੇਕਦੇ ਰਹੇ, ਤੇ ਜਿਸ ਦਿਨ ਗੱਦੀ ਦਿੱਤੀ ਉਸ ਦਿਨ ਗੁਰੂ ਨਾਨਕ ਸਾਹਿਬ ਨੇ ਮੱਥਾ ਟੇਕ ਦਿੱਤਾ। ਮਹਾਰਾਜ ਜੀ ਨੇ ਜੀ ਅੰਮ੍ਰਿਤ ਦੀ ਦਾਤ ਦਿੱਤੀ, ਛੇਵੇਂ ਆਪ ਸਤਿਗੁਰੂ ਬੀਰ ਆਸਨ 'ਚ ਬਹਿ ਗਏ। ਬੀਰ ਆਸਨ 'ਚ ਬੈਠ ਕੇ ਕਹਿੰਦੇ ਆ, ਪੰਜੋ ਪਿਆਰਿਓ ਮੈਨੂੰ ਅੰਮ੍ਰਿਤ ਦੀ ਦਾਤ ਦਿਓ। ਠੀਕ ਹੈ, ਕਵਿਤਾ ਵਾਲਿਆਂ ਨੇ ਬਹੁਤ ਕੁਝ ਕਿਹਾ। ਮੈਂ ਕਦੀ ਕਿਹਾ ਸੀ ਕਿ ਉਹਨਾਂ ਕਿਹਾ ਅੰਮ੍ਰਿਤ ਤਾਂ ਦੇਣਾ ਜੀ, ਪਹਿਲਾਂ ਤੁਸੀਂ ਦੱਸੋ ਕੀ ਦਿਓਗੇ, ਹਨਾ? ਕਥਾ 'ਚ ਵੀ ਸੁਣਾਉਂਦੇ ਆ ਸਾਰੇ ਅਸੀਂ। ਮੈਂ ਤਾਂ ਸੀਸ ਦਿੱਤਾ, ਮਹਾਰਾਜ ਨੇ ਕਿਹਾ ਮੈਂ ਸਰਬੰਸ ਦੇ ਦਿਆਂਗਾ। ਉਹ ਗੁਰਮੁਖੋ ਉਸ ਵਕਤ ਕਿਹੜੀ ਖੇਡ ਵਾਪਰੀ ਹੋਏਗੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੋਵੇਗਾ ਮੈਨੂੰ ਪੰਜੋ ਅੰਮ੍ਰਿਤ ਦਿਓ। ਉਹਨਾਂ ਨੇ ਆਰਗੂਮੈਂਟ ਕਰਨਾ ਵੀ ਤੁਹਾਨੂੰ ਕੀ ਦੇਵੇਗਾ। ਉਹਨਾਂ ਦੇ ਨੇਤਰਾਂ ਚੋਂ ਨੀਰ ਨਿਕਲਿਆ ਹੋਵੇਗਾ ਤੇ ਕਿਹਾ ਹੋਵੇਗਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਢਰੈ, ਨੀਚੇ ਊਚ ਕਰੈ ਮੇਰਾ ਗੋਬਿੰਦ ਕਾਹੂੰ ਤੇ ਨਾ ਡਰੈ। ਕਿਉਂ ਪਛੇਵੇਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਿਆ? ਉਂਝ ਇੱਥੇ ਭਾਈ ਸਾਹਿਬ ਨੇ ਲਿਖਿਆ ਸੰਤੋਖ ਸਿੰਘ ਨੇ, ਮਹਾਰਾਜ ਕਹਿੰਦੇ ਆ ਤੁਸੀਂ ਝਿਜਕੋ ਨਾ, ਮੈਨੂੰ ਅੰਮ੍ਰਿਤ ਦਿਓ। ਕਿਉਂ? ਇਹ ਮੇਰੀ ਬੇਨਤੀ ਧਿਆਨ ਨਾਲ ਸੁਣਿਓ। ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਦਾਤ ਦੇ ਦਿੱਤੀ ਜਿਹੜਾ ਕੋਈ ਪੈਗੰਬਰ ਆਪਣੀ ਉਮਤ ਨੂੰ ਨਹੀਂ ਦੇ ਸਕਿਆ। ਇਸ ਨੂੰ ਫਿਰ ਧਿਆਨ ਨਾਲ, ਕਿਹੜੀ ਦਾਤ? ਇੱਕ ਤਾਂ ਸਰਬ ਵਿਆਪਕ ਕਰ ਦਿੱਤੇ ਪੰਜ ਪਿਆਰੇ। ਜੇ ਗੁਰੂ ਸਾਹਿਬ ਚਰਨ ਚਰਨ ਪੌਲ ਦਿੰਦੇ ਨੇ, ਗੁਰੂ ਗੋਬਿੰਦ ਸਿੰਘ ਇਕੱਲੇ ਨੇ, ਵਾਹਿਗੁਰੂ ਸਰੀਰਕ ਤੌਰ ਤੇ ਕਹਿ ਰਿਹਾ, ਉਂਝ ਗੁਰੂ ਸ਼ਬਦ ਹੁੰਦਾ, ਗੁਰੂ ਤਾਂ ਸਰੀਰ ਤੋਂ ਸਤਾਰਾਂ ਸੌ ਅੱਠ ਤੋਂ ਬਾਅਦ ਕਿਹੜੇ ਗੁਰੂ ਗੋਬਿੰਦ ਸਿੰਘ ਦੇ ਤੁਰ ਗਏ ਹੋਏ?
ਪਰ ਉਸ ਵਕਤ ਜਿਹੜੀ ਇੱਕ ਥਾਂ ਤੇ ਖੇਡ ਵਾਪਰਦੀ ਸੀ, ਉਹਨੂੰ ਸਰਵ ਵਿਆਪਕ ਕਰ ਦਿੱਤਾ। ਪੰਜਾਂ ਨੂੰ ਅੰਮ੍ਰਿਤ ਦੇ ਕੇ ਆਪ ਲਿਆ ਤੇ ਨਾਲ ਕਿਹਾ, ਖਾਲਸਾ ਜੀ, ਖਾਲਸਾ ਗੁਰੂ, ਗੁਰੂ ਖਾਲਸਾ ਕਰੂ ਮੈਂ ਅਬ। ਕਹਿੰਦੇ ਅੱਜ ਤੱਕ ਗੁਰੂ ਵੱਖਰਾ, ਅੱਜ ਮੈਂ ਖਾਲਸੇ ਨੂੰ ਗੁਰੂ, ਤੇ ਜਦੋਂ ਮੈਂ ਅੰਮ੍ਰਿਤ ਛਕਣ ਲੱਗਾ ਖਾਲਸਾ ਜੀ, ਮੈਂ ਚੇਲਾ ਬਣਨ ਲੱਗਾ ਵਾਂ। ਫਿਰ ਸੁਣਿਓ, ਖਾਲਸਾ ਗੁਰੂ, ਗੁਰੂ ਖਾਲਸਾ ਕਰੂ ਮੈਂ ਅਬ। ਖਾਲਸਾ ਗੁਰੂ, ਖਾਲਸਾ ਗੁਰੂ ਬਣ ਗਿਆ, ਗੁਰੂ ਖਾਲਸਾ ਬਣਨ ਲੱਗਾ। ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਜਿਹੜੇ ਅੱਜ ਕਹਿੰਦੇ ਆ ਨਾ ਜੀ ਅਸੀਂ ਬਿਲਕੁਲ ਅੰਦਰ ਦੀ ਸਫਾਈ ਹੈ ਜੀ, ਅਸੀਂ ਮਾੜਾ ਨਹੀਂ ਸੋਚਦੇ, ਅਸੀਂ ਬੁਰਾ ਨਹੀਂ ਬੋਲਦੇ, ਐਵੇਂ ਝੂਠ ਨਾ ਬੋਲੀ ਜੋ ਭੱਜਣ ਦੇ ਰਸਤੇ ਨੇ। ਅੰਮ੍ਰਿਤ ਵਿਧੀ ਵਿਧਾਨ ਹੈ ਆਤਮਾ ਨੂੰ ਪਰਮਾਤਮਾ ਤੱਕ ਲਿਜਾਣ ਦੇ ਲਈ। ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਦਿੱਤੀ। ਖਾਲਸਾ ਗੁਰੂ ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ, ਸੰਕ ਨਾ ਕਰੀਜੈ ਸਾਵਧਾਨ ਹੋਏ ਦੀਜੈ। ਅਜ ਅਮਰ ਅਬ ਅੰਮ੍ਰਿਤ ਛਕਾਓ ਜੈਸੇ ਤੁਮ ਲੀਨੀਓ, ਕਾਲ ਹੂੰ ਕੇ ਕਾਲ ਅਸਕੇਤ ਹੈ ਅਕਾਲ ਪ੍ਰਭੂ। ਸੁਣਿਓ, ਕਹਿੰਦੇ ਨੇ ਜਿਹੜਾ ਕਾਲ ਦਾ ਕਾਲ, ਅਸਕੇਤ ਦਾ ਅਰਥ ਹੈ ਜਿਹਨੇ ਹੱਥ 'ਚ ਕਿਰਪਾਨ ਪਕੜੀ ਏ। ਕਾਲ ਹੂੰ ਕੇ ਕਾਲ ਅਸਕੇਤ ਹੈ ਅਕਾਲ ਪ੍ਰਭੂ, ਦੀਰਘ ਕਿਰਪਾਲ ਯੋ ਹਾਕਮ ਹੁਕਮ ਹਮੇ ਦੀਨੀਓ। ਮੈਨੂੰ ਵਾਹਿਗੁਰੂ ਜੀ ਨੇ ਹੁਕਮ ਦਿੱਤਾ, ਕਰੋ ਪੂਰਾ। ਗੁਰਮੁਖੋ, ਛੇਵੇਂ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਿਆ। ਸਰਦਾਰ ਕਪੂਰ ਸਿੰਘ ਇੱਥੇ ਲਿਖਦੇ ਆ, ਕਿਉਂਕਿ ਮੈਂ ਕਿਸੇ ਦੀ ਖਿਆਲ ਦੇਣ ਲੱਗਿਆ ਨਾਂ ਨਹੀਂ ਲੁਕਾਉਣਾ ਚਾਹੁੰਦਾ। ਉਹ ਕਹਿੰਦੇ ਆ, ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਦੀ ਦਾਤ ਲੈ ਕੇ ਇਹ ਨਹੀਂ ਕਿਹਾ ਵੀ ਖਾਲਸਾ ਮੈਂ ਤੇਰਾ ਹਾਕਮ ਹਾਂ। ਉਹਨਾਂ ਅੰਮ੍ਰਿਤ ਛਕ ਕੇ ਕਿਹਾ, ਖਾਲਸਾ ਮੈਂ ਤੇਰੇ ਵਿੱਚ ਜਜ਼ਬ ਹੋ ਗਿਆ ਵਾਂ। ਜਜ਼ਬ ਦਾ ਅਰਥ ਸਮਝ ਗਿਆ ਨਾ ਜੀ, ਮੈਂ ਤੇਰੇ 'ਚ ਮਿਲ ਗਿਆ ਹਾਂ, ਮੈਂ ਤੇਰਾ ਵੱਖਰਾ ਹਾਕਮ ਨਹੀਂ। ਤੇ ਇਹੀ ਕਾਰਨ ਜਦੋਂ ਖਾਲਸਾ ਸਾਜਿਆ, ਇਹ ਨਹੀਂ ਕਿਹਾ ਗੋਬਿੰਦ ਸਿੰਘ ਜੀ ਕਾ ਖਾਲਸਾ ਤੇ ਗੋਬਿੰਦ ਸਿੰਘ ਜੀ ਕੀ ਫਤਿਹ। ਕਹਿਣ ਲੱਗੇ ਮੈਂ ਤੇਰੇ ਨਾਲ ਖਾਲਸਾ ਬਣ ਗਿਆ, ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕਾ। ਸਤਿਗੁਰੂ ਕੇ ਪਿਆਰਿਓ, ਦੁੱਖ ਨਾਲ ਕਹਿਣਾ ਪੈਂਦਾ, ਹੁਣ ਖਾਲਸਾ ਸ਼ਬਦ ਵੀ ਇੱਕ ਜਾਤ ਬਰਾਦਰੀ ਬਣ ਕੇ ਰਹਿ ਗਿਆ। ਇਸ ਤਰ੍ਹਾਂ ਹੀ ਤੁਹਾਨੂੰ ਪਤਾ, ਮੈਂ ਇਹ ਗੱਲ ਨਹੀਂ ਕਰਨੀ ਕਿਉਂਕਿ ਚਿਣਗਾਂ ਨੇ ਅੱਗ ਮਚਾਉਂਦੀਆਂ ਨੇ। ਖਾਲਸਾ ਕੌਣ ਹੈ? ਜਿੱਥੇ ਆਪਾਂ ਪਿੱਛੋਂ ਚੱਲੇ ਆਏ ਹਾਂ, ਪਹਿਲੀ ਗੱਲ ਯਾਦ ਰੱਖੋ, ਖਾਲਸਾ ਖੁਦ ਗੁਰੂ ਗੋਬਿੰਦ ਸਿੰਘ ਹੈ। ਮੈਂ ਅੱਜ ਗੱਲ ਕਰ ਰਿਹਾ ਸਾਂ, ਇੱਕ ਸ਼ਾਇਦ ਸੇਂਟ ਪਾਲ ਨੂੰ ਕਿਹੜੇ ਕਿਸੇ ਪੁੱਛਿਆ ਕਿੰਨੇ ਹੋਏ ਆ, ਈਸਾਈਆਂ ਦੀ ਗਿਣਤੀ ਕਿੰਨੀ ਹੈ? ਉਹਨੇ ਹੱਸ ਕੇ ਕਿਹਾ ਇੱਕੋ ਹੀ ਹੋਇਆ ਸੀ, ਬਸ ਸੂਲੀ ਚੜ੍ਹ ਗਿਆ। ਖਾਲਸਾ ਸ਼ਬਦ ਕਹਿਣਾ ਸੌਖਾ ਹੈ ਪਿਆਰਿਓ। ਸਭ ਤੋਂ ਪਹਿਲਾਂ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਸਾਹਿਬ ਆਪ ਖਾਲਸਾ ਨੇ। ਮੈਂ ਤਾਂ ਲਫ਼ਜ਼ ਕਿਹਾ ਗੁਰੂ ਖਾਲਸਾ, ਖਾਲਸਾ ਗੁਰੂ। ਹੁਣ ਕਹਾਂਗੇ ਜੀ ਗੁਰੂ, ਹਾਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰੂ ਚੇਲਾ, ਚੇਲਾ ਗੁਰ ਕਿਹਾ ਗੁਰੂ ਗ੍ਰੰਥ ਸਾਹਿਬ ਨੇ।
ਹਜ਼ੂਰ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦੇ ਕੇ ਫਿਰ ਜਿਹੜੀ ਪਹਿਲੀ ਗੱਲ ਕਹੀ, ਹੁਣ ਇੱਥੇ ਬੇਨਤੀ ਹੈ, ਮਰਿਆਦਾ ਤੇ ਸੀ, ਪੰਜ ਕਕਾਰ ਦਿੱਤੇ, ਅੱਗੇ ਹੁਣ ਆਪਾਂ ਚੱਲੀ ਚੱਲਾਂਗੇ ਨਾ। ਪੰਜ ਕਕਾਰ ਦਿੱਤੇ, ਇਹ ਵੀ ਕੱਲ੍ਹ ਨੂੰ ਅਰਜ਼ ਕਰਾਂਗਾ। ਮਹਾਰਾਜ ਜੀ ਨੇ ਗੱਲ ਕਹੀ, ਖਾਲਸਾ ਆਹ ਤੇਰਾ ਵਿਧੀ ਵਿਧਾਨ ਹੈ। ਉਹ ਖਾਲਸੇ ਵਿਧੀ ਵਿਧਾਨ ਚ ਕੀ ਸੀ? ਜਾਗਤ ਜੋਤ ਜਪੈ ਨਿਸਬਾਸੁਰ। ਅੱਜ ਮੈਂ ਪੜ੍ਹ ਜਾਣਾ, ਅਰਥ ਆਪਾਂ ਕੱਲ੍ਹ ਨੂੰ ਅੱਗੇ ਕਰ ਲਾਂਗੇ। ਜਗਦੀ ਹੋਈ ਜੋਤ ਪਰਮਾਤਮਾ ਨੂੰ ਜਪੇ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਨੇ, ਇੱਕ ਤੋਂ ਬਿਨਾ ਕਿਸੇ ਦੂਜੇ ਨੂੰ ਮਨ ਚ ਨਾ ਲਿਆਵੇ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੇ। ਤੀਰਥ ਦਾਨ ਦਇਆ ਤਪ ਸੰਯਮ ਏਕ ਬਿਨਾ ਨੈ ਏਕ ਪਛਾਨੇ। ਫਿਰ ਖਾਲਸਾ ਜੀ ਬਣੇਗਾ ਖਾਲਸਾ। ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨਿਖਾਲਸ ਜਾਣੇ। ਇਹ ਸਤਿਗੁਰਾਂ ਨੇ ਖਾਲਸਾ ਬਣਾਇਆ।